ਬਾਰੇ ਵਿੱਚ ਥੋੜਾ ਜਿਹਾ ਮੈਂ ਇਲੈਕਸ਼ਨ ਬਾਰੇ ਦੱਸਾਂਗਾ ਤੇ ਜਿਹੜੇ ਜਿਹੜੇ ਮੈਜਰਸ, ਜਿਹੜੇ ਜਿਹੜੇ rules that are to be followed during model code of conduct, ਉਹਨਾਂ ਬਾਰੇ ਵੀ ਮੈਂ ਜਾਣਕਾਰੀ ਦਵਾਂਗਾ। ਤੇ I think ਚੋਣ ਕਮਿਸ਼ਨ ਵੱਲੋਂ ਕੱਲ 16 ਤਰੀਕ ਨੂੰ 3 ਵਜੇ ਲੋਕ ਸਭਾ ਦੀ ਆਮ ਚੁਣਾਵ ਦਾ ਘੋਸ਼ਣਾ ਕਰ ਦਿੱਤੀ ਗਈ ਹੈ। ਇਹਦੇ ਨਾਲ ਹੀ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ, ਉਹ ਅਮਲ ਵਿੱਚ ਆ ਚੁੱਕਿਆ ਹੈ। ਇਸ ਦੇ ਰਾਹੀਂ ਨੋਟੀਫਿਕੇਸ਼ਨ ਹੈਗਾ ਹੈ, ਉਹਨੂੰ ਹਜੇ ਟਾਈਮ ਪਿਆ ਹੈ, ਉਹ 7 ਤਰੀਕ ਨੂੰ, 7 ਮਈ ਨੂੰ ਸਾਡਾ ਨੋਟੀਫਿਕੇਸ਼ਨ ਹੈ ਤੇ 1st of ਜੂਨ ਨੂੰ ਪੋਲਿੰਗ ਹੈਗੀ ਹੈ ਤੇ 4 ਜੂਨ ਦੀ ਕਾਊਂਟਿੰਗ ਹੈਗੀ ਹੈ। ਸਾਡੇ ਪਠਾਨਕੋਟ ਦੇ ਵਿੱਚ ਤਿੰਨ ਅਸੈਂਬਲੀ ਸੈਗਮੈਂਟ ਹੈਗੇ ਹੈ। ਇਹ ਹੈ ਕਾਲਾ ਰਾਮ ਕੰਸਲ PCS, ਜਿਹੜੇ ਕਿ SDM ਧਾਰ ਕਲਾਂ ਵੀ ਹੈਗੇ ਹੈ। ਭੋਏ ਦੀ ARO ਹੈਗੇ ਹੈ ਅੰਕੁਰਜੀਤ ਸਿੰਘ ਅਤੇ ਪਠਾਨਕੋਟ ਦੇ ARO ਹੈਗੇ ਹੈ ਸੁਮਿਤ ਮੁੱਧ ਗੌਤਮ, ਜਿਹੜੇ ਕਿ SDM Pathankot ਦੀ ਡੈਜ਼ਿਗਨੇਸ਼ਨ ਵੀ।
ਸੋ
ਦੇਖੋ, model code of conduct, ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਕੱਲ 3 ਵਜੇ ਤੋਂ ਬਾਅਦ it is now ਅਮਲ ਵਿੱਚ ਆ ਚੁੱਕਿਆ ਹੈ ਤੇ ਇਹਦੇ ਵਿੱਚ ਬਹੁਤ ਸਾਰੀ ਹਦਾਇਤਾਂ ਹੈਗੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ, ਜਿਨ੍ਹਾਂ ਦੀ ਇਨ ਬਿਨ ਪਾਲਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਸਭ ਤੋਂ ਪਹਿਲੀ ਮੈਂ ਕੁਝ ਉਹਨਾਂ ਦੇ ਵਿੱਚੋਂ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲੀ ਹੈਗੀ ਹੈ ਕਿ regarding defacement of public property, ਜਿਹੜੀ ਕਿ ਸਰਕਾਰੀ ਪ੍ਰਾਪਰਟੀ ਹੈਗੀ ਹੈ, whether it is a government owned property or it is a public property, etcetera, ਤੇ ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਡਿਫੇਸਮੈਂਟ ਕਰਨੀ, ਭਾਵੇਂ ਕੋਈ ਝੰਡਾ ਲਗਾਣਾ ਪੋਲੀਟੀਕਲ, ਕੋਈ ਫਲੈਕਸ ਲਗਾਣਾ, ਕੋਈ ਹੋਰਡਿੰਗ ਲਗਾਣਾ, ਇਹਨਾਂ ਦੇ ਵਿੱਚੋਂ ਕੁਝ ਵੀ ਅਲਾਉਡ ਨਹੀਂ ਹੈਗਾ ਹੈ। ਇਹਦੇ ਨਾਲ ਦੀ ਨਾਲ ਪ੍ਰਾਈਵੇਟ ਜਿਹੜੀ ਬਿਲਡਿੰਗਸ ਹੈਗੀਆਂ, ਉਹਨਾਂ ਦੇ ਉੱਪਰ ਵਿਦਆਊਟ ਪਰਮਿਸ਼ਨ ਕਿਸੇ ਵੀ ਤਰੀਕੇ ਦੀ ਉਹਨਾਂ ਦੀ, ਜਿਹੜਾ ਓਨਰ ਹੈਗਾ ਉਸ ਪ੍ਰਾਪਰਟੀ ਦਾ, ਪ੍ਰਾਈਵੇਟ ਪ੍ਰਾਪਰਟੀ ਦਾ, ਉਹਦੀ ਪਰਮਿਸ਼ਨ ਤੋਂ ਬਿਨਾਂ ਲਗਾਣਾ ਅਲਾਉਡ ਨਹੀਂ ਹੈ। ਕੋਈ ਵੀ ਪੋਲੀਟੀਕਲ ਰੈਲੀ ਜਿਹੜੀ ਹੈਗੀ ਹੈ ਜਾਂ ਕੋਈ ਵੀ ਪੋਲੀਟੀਕਲ ਫੰਕਸ਼ਨ ਜਾਂ ਕੋਈ ਵੀ ਕੈਂਪੇਨ, ਉਹ ਵਿਦਆਊਟ ਪਰਮਿਸ਼ਨ ਅਲਾਉਡ ਨਹੀਂ ਹੈਗਾ ਹੈ ਤੇ ਉਹਦੀ ਪਰਮਿਸ਼ਨ ਜਿਹੜੀ ਹੈਗੀ ਹੈ, ਉਹ ਸੁਵਿਧਾ ਪੋਰਟਲ ਰਾਹੀਂ ਉਹਦੀ ਪਰਮਿਸ਼ਨ ਲਈ ਜਾ ਸਕਦੀ ਹੈ। ਥਰਡ ਵੁੱਡ ਬੀ ਕੋਈ ਵੀ ਅਫੀਸ਼ੀਅਲ ਵਹੀਕਲ ਜਿਹੜਾ ਹੈਗਾ ਹੈ, ਉਹਨੂੰ ਇਲੈਕਸ਼ਨ ਕੈਂਪੇਨਿੰਗ ਪਰਪਸਸ ਦੇ ਲਈ ਉਸ ਚੀਜ਼ ਨੂੰ ਯੂਜ਼ ਨਹੀਂ ਕੀਤਾ ਜਾ ਸਕਦਾ। ਇਹਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਜੇ ਪਬਲਿਕ ਨੂੰ ਲੱਗਦਾ ਹੈ ਕਿ ਕਿਤੇ ਵੀ ਕੋਈ ਵਾਇਲੇਸ਼ਨ ਹੈਗੀ ਹੈ ਇਲੈਕਸ਼ਨ ਰਿਲੇਟਡ, ਤੇ ਉਹ ਸੀ ਵਿਜਿਲ ਐਪ ਜਿਹੜੀ ਕਿ ਉਹ ਬੜੀ ਆਸਾਨੀ ਦੇ ਨਾਲ ਇੰਟਰਨੈਟ ਤੋਂ ਡਾਊਨਲੋਡ ਕਰ ਸਕਦੇ ਨੇ, ਤੇ ਸੀ ਵਿਜਿਲ ਐਪ ਦੇ ਵਿੱਚ ਤੁਸੀਂ ਆਪਣੀ ਕੰਪਲੇਂਟ ਦਰਜ ਕਰਾ ਸਕਦੇ ਹੋ ਤੇ ਉਹਦੇ ਨਾਲ ਉਹਦੀ ਫੋਟੋ, GPS location ਵੀ ਆ ਜਾਏਗੀ ਜਿੱਥੇ ਵਾਇਲੇਸ਼ਨ ਹੈਗੀ ਹੈ, ਤੇ 100 ਮਿੰਟ ਦੇ ਅੰਦਰ ਅੰਦਰ ਉਹਦੇ ਉੱਪਰ ਕਾਰਵਾਈ ਹੋ ਜਾਏਗੀ। ਦੇਖੋ, ਸਾਡੀ ਫਲਾਈਂਗ ਸਕੁਆਡਸ ਹੈਗੀਆਂ ਜਿਹੜੀ ਕਿ ਐਕਟਿਵ ਹੈਗੀਆਂ, ਇੱਕ ਸਟੈਟਿਕ ਸਰਵੇਲੈਂਸ ਟੀਮਸ ਹੈਗੀਆਂ ਜਿਹੜੀ ਕਿ ਆਪਣੇ ਨਾਕੇ ਲਗਾਉਂਦੀਆਂ ਹੈਗੀਆਂ।
ਉਸ ਤੋਂ ਇਲਾਵਾ ਸਾਡੀ ਵੀਡੀਓ ਸਰਵੇਲੈਂਸ ਟੀਮਸ ਹੈਗੀਆਂ, ਜਿਹੜੀ ਇਲੈਕਸ਼ਨ ਰਿਲੇਟਡ ਜਿਹੜਾ ਐਕਸਪੈਂਡੀਚਰ ਹੈ, ਉਹਦੀ ਮੋਨੀਟਰਿੰਗ ਕਰਦੀਆਂ ਨੇ ਇਹ ਟੀਮਾਂ। ਇਸ ਤੋਂ ਇਲਾਵਾ ਵੀਡੀਓ ਵਿਊਇੰਗ ਟੀਮ ਹੈ, ਜਿਹੜੀ ਉਸ ਦਾ ਰਿਕਾਰਡ ਰੱਖਦੀ ਹੈ। ਤੇ ਇਸ ਤੋਂ ਇਲਾਵਾ ਵੱਖ-ਵੱਖ ਜਿਹੜੀ ਏਜੰਸੀਜ਼ ਹੈਗੀਆਂ, ਜਿਵੇਂ ਕਿ ਐਕਸਾਈਜ਼ ਦੀ, ਇਨਕਮ ਟੈਕਸ ਦੀ, ਇਹ ਟੀਮਾਂ ਹੈਗੀਆਂ ਜਿਹੜੀ ਕਿ movement of liquor, movement of cash, ਠੀਕ ਹੈ। ਤੇ ਉਸ ਤੋਂ ਇਲਾਵਾ ਜਿਹੜੀ ਇੱਕ ਟੀਮ ਡਰੱਗਸ ਡਿਪਾਰਟਮੈਂਟ ਦੀ, ਡਰੱਗ ਕੰਟਰੋਲ ਡਿਪਾਰਟਮੈਂਟ ਦੀ ਵੀ ਹੈਗੀ ਹੈ, ਜਿਹੜੀ ਕਿ ਜੇ ਕਿਤੇ ਕੋਈ ਡਰੱਗਸ ਦੀ ਟ੍ਰਾਂਸਫਰ ਹੋ ਰਹੀ ਹੈ, ਉਹਨਾਂ ਨੂੰ ਇੰਟਰਸੈਪਟ ਕਰਕੇ ਉਹਨਾਂ ਤੇ ਕਾਰਵਾਈ ਕਰਦੀਆਂ ਨੇ।
ਪਰ ਉਹਦੀ ਸਾਰੀ ਉਹ ਚਾਹੀਦੀ ਹੈ।
ਕੋਈ ਪਾਰਟੀ ਕਿਸੇ ਜਗ੍ਹਾ ਤੇ ਕੋਈ ਰੈਲੀ ਕਰਦੀ ਹੈ, ਉਹਨਾਂ ਨੂੰ ਕਿੰਨਾ ਕੁ
ਜਾਂ ਕਿ ਜਿਹੜਾ ਤੁਸੀਂ ਝੰਡਾ ਲਗਾਉਣਾ ਹੈ, ਉਹਦੀ ਕਿੰਨੀ ਡਾਇਮੈਂਸ਼ਨਸ ਹੋ ਸਕਦੀਆਂ ਨੇ, ਜਿੰਨੀ ਤੁਹਾਡਾ ਕੈਵਲਕੇਡ ਹੈਗਾ, ਉਹਦੇ ਵਿੱਚ ਇੱਕ ਪੁਆਇੰਟ ਤੇ ਕਿੰਨੀ ਵਹੀਕਲਸ ਤੁਸੀਂ ਯੂਜ਼ ਕਰਦੇ ਹੋ, ਸਾਰੀ ਹਦਾਇਤਾਂ ਦਿੱਤੀਆਂ ਹੋਈਆਂ। ਅਸੀਂ ਪੋਲੀਟੀਕਲ ਪਾਰਟੀਆਂ ਨਾਲ ਇੱਕ ਸੈਪਰੇਟ ਮੀਟਿੰਗ ਕਰਕੇ ਪੂਰੀ ਹਦਾਇਤਾਂ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ।